ਸਾਰਾ ਕੁਝ ਹੋਇਆ, ਰਲੀ ਹੋਈ ਆ। ਕਿਹੜੇ ਉਹੀ ਪੁਲਿਸ ਵਾਲੇ ਚਾਹਾਂ ਪੀ ਪੀ ਕੇ ਉਹਦੇ ਘਰੋਂ ਆ ਗਏ, ਅੰਨ੍ਹੇ ਸੀਗੇ? ਕਿਉਂ ਨਾ ਉਹਨਾਂ ਨੇ ਕੀਤਾ? ਘੰਟਾ ਅਗਲੇ ਦੇ ਘਰੇ ਬਹਿ ਕੇ ਆ ਗਏ। ਪੁਲਿਸ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅੰਦਰ ਕੁੜੀ ਮਰੀ ਪਈ ਆ। ਆਹੋ। ਕਿਹੜਾ ਕਾਨੂੰਨ ਹੈ? ਕਿਹੜਾ ਕਾਨੂੰਨ? ਕਾਨੂੰਨ, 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 ਕਾਨੂੰਨ ਤਾਂ ਅੰਨ੍ਹਾ ਹੋਇਆ ਪਿਆ ਹੈ। ਪੁਲਿਸ ਵਾਲਿਆਂ ਦੀਆਂ ਜੇਬਾਂ ਭਰ ਦਿਓ ਤੇ ਪੁਲਿਸ ਵਾਲੇ ਕੁਝ ਨਹੀਂ ਕਰਦੇ। ਇਹ ਤਾਂ ਆਪ ਨੂੰ ਕਰਨਾ ਪੈਣਾ ਜੋ ਕਰਨਾ ਪੈਣਾ। ਸਾਡੇ
ਕੀ ਹੋ ਗਿਆ?
ਕਿਹੜੇ ਕਾਨੂੰਨ? ਦੱਸੋ ਕਾਨੂੰਨ। ਕੋਈ ਕਾਨੂੰਨ ਨਹੀਂ ਇੱਥੇ, ਅੰਨ੍ਹਾ ਕਾਨੂੰਨ ਆ। ਚਿੱਟਾ ਜ਼ਿਆਦਾ ਵਿਕਣ ਲੱਗ ਪਿਆ। ਕੀ ਨਹੀਂ ਹੋਇਆ ਇੱਥੇ? ਸਾਡੇ ਤਾਂ ਮੁੰਡੇ ਮਰ ਗਏ।
ਪਿੱਛੇ ਕਰੋ ਕੈਮਰੇ ਥੋੜੇ।
ਇੱਥੇ ਸਾਡੇ ਮੁੰਡੇ ਪੁਲਿਸ ਨੇ।
ਬਿਲਕੁਲ ਜੀ।
ਇੱਕ ਮਿੰਟ ਜੀ।
ਸਰ, ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿਲਰੋਜ਼ ਦੇ ਫਾਦਰ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ 2.5 ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇੰਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ, ਲਈ ਵੀ ਹੋ ਕੀ ਰਿਹਾ ਜੀ ਇਹ। ਇਹ ਵੀ ਗੁਆਂਢੀ, ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ ਪੰਜਾਬ ਨੂੰ ਜੀ, ਇਹ ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ। ਜੀ।
ਪਰ ਕੀ ਮੰਗ ਕੀ ਕਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਕਾਨੂੰਨ ਸਖਤ ਹੋਣਾ ਚਾਹੀਦਾ ਹੈ?
ਮਨ ਹੌਲਾ ਨਾ ਕਰੋ।
ਕਿਉਂਕਿ ਕਾਨੂੰਨ ਜੇ ਸਖਤ ਹੋਏਗਾ ਤਾਂ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਨੂੰ ਥੋੜੀ ਸੋਝੀ ਆਵੇਗੀ।
ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਏ?
ਉਹਨੂੰ 1.5 ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ 4 ਸਾਲ ਹੋ ਜਾਣੇ ਆ ਗਈ ਨੂੰ ਜੀ। 28 ਨਵੰਬਰ 2021 ਨੂੰ ਗਈ ਸੀਗੀ।
ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦਾ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ।
ਇਹ ਸਾਡੇ ਕੋਲ 9 ਦਿਨ ਦੇ ਪੁਲਿਸ ਰਿਮਾਂਡ ਤੇ ਹੈਗੇ ਜੀ। ਉਸ ਦੇ ਨਾਲ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜੋ ਇਹਦੇ ਵਿੱਚ ਅੱਗੇ ਪ੍ਰੋਸੀਜਰਲ ਫਾਰਮੈਲਿਟੀਜ਼ ਹੈਗੀਆਂ ਜੀ, ਉਹ ਸਾਰੀਆਂ ਸਹੀ ਤਰੀਕੇ ਨਾਲ ਕੀਤੀਆਂ ਜਾ ਰਹੀਆਂ।
ਜੀ।
ਇਸ ਤੋਂ ਅੱਗੇ ਦੀ ਗੱਲ ਜਿਹੜੀ ਸੀਗੀ ਜੀ ਕਿ ਆਪਾਂ ਉਸ ਵੇਲੇ ਪਰਿਵਾਰ ਨਾਲ ਵੀ ਗੱਲ ਹੋਈ ਸੀ, ਜੋ ਅਸੀਂ ਮੌਕੇ ਦੀ ਵੀਡੀਓਗ੍ਰਾਫੀ ਦੇਖ ਕੇ ਤੇ ਬਾਕੀ ਐਵੀਡੈਂਸਸ ਤੋਂ ਜੋ ਸਾਡੇ ਸਾਹਮਣੇ ਗੱਲ ਆਈ, ਤਾਂ ਜੋ ਮੌਕੇ ਤੇ ASI Mangat Ram ਗਏ ਸੀਗੇ, ਉਹਨਾਂ ਦੀ ਅਣਗਹਿਲੀ ਪਾਏ ਜਾਣ ਤੇ ਉਹਨਾਂ ਨੂੰ ਸਖਤ ਕਦਮ ਲੈਂਦੇ ਹੋਏ ਵਿਭਾਗ ਤੋਂ ਬਰਖਾਸਤ ਕੀਤਾ ਗਿਆ ਹੈ। ਤੇ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਨਾਲ ਗਏ ਸੀਗੇ ਜੀ, ਜਿਹੜੇ ਉਸ ਵੇਲੇ ਡਿਊਟੀ ਤੇ ਉਹ PCR ਦੇ ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਸਸਪੈਂਡ ਕਰਕੇ ਉਹਨਾਂ ਦੇ ਵੀ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਫਾਸਟ ਟਰੈਕ ਲਈ ਕੀ ਕੀਤਾ ਜਾ ਰਿਹਾ ਮੈਡਮ?
ਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਾ ਕੇ ਇਹਦਾ ਚਲਾਨ ਅਦਾਲਤ ਵਿੱਚ ਦੇ ਕੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਹ ਇੱਕ ਸਮਾਂਬੱਧ ਤਰੀਕੇ ਦੇ ਨਾਲ ਇਹਦਾ ਜਿਹੜਾ ਟ੍ਰਾਇਲ ਹੈ ਉਹ ਵੀ ਪੂਰਾ ਕੀਤਾ।